ਧੰਨਵਾਦ, ਜੀ ਆਇਆਂ ਨੂੰ। ਕੁਝ ਸਾਹਿਬਾਨ ਸਾਡੇ ਕੋਲ ਪੁੱਜੇ ਨੇ, ਸਵਾਗਤ ਹੈ। ਸ਼ੀਲੂ ਹਰਿਆਣੇ ਵਾਲਾ, ਆਓ ਸ਼ੀਲੂ ਨੂੰ ਕਿਹੜਾ ਕਿਹੜਾ ਪਿਆਰ ਕਰਦਾ ਇੱਕ ਵਾਰੀ। ਸ਼ੀਲੂ ਛਾ ਗਿਆ ਵਿੱਚ ਦੁਨੀਆ ਦੇ, ਮੰਗ ਉੱਠਦੀ ਕੋਨੇ ਕੋਨੇ ਤੋਂ, ਇਹਦਾ ਵਿੱਚ ਗਰਾਊਂਡਾਂ ਖੌਫ ਏਦਾਂ ਜਿਵੇਂ ਦੁਨੀਆ ਡਰੇ ਕਰੋਨੇ ਤੋਂ। ਰੇਡਰ ਸੋਚਾਂ ਵਿੱਚ ਪੈ ਫਿਰਦੇ ਜਿਵੇਂ ਪਾਣੀ ਨੂੰ ਖਤਰਾ ਝੋਨੇ ਤੋਂ। ਮਿੰਟੂ ਬਰਾੜਾ ਸ਼ੋਰਾ ਹਰਿਆਣੇ ਦਾ, ਕਹਿੰਦਾ ਹੋਤਾ ਹੈ ਜੋ ਹੋਨੇ ਦੋ, ਹੋਤਾ ਹੈ ਜੋ ਹੋਨੇ ਦੋ। ਕੀਤੀ ਹੋਈ ਮਿਹਨਤ ਦੇ ਉੱਪਰ ਬਾਣ ਹੈ, ਪਰ ਨੌਜਵਾਨ ਦੇ ਸੱਟ ਲੱਗੀ ਹੋਈ ਹੈ। ਸੋ ਸੱਟਾਂ ਅਕਸਰ ਲੱਗ ਜਾਂਦੀ ਹੈ, ਪਰ ਪੁੱਜਦੇ ਮੈਦਾਨਾਂ ਦੇ ਅੰਦਰ ਇਹ ਨੌਜਵਾਨ, ਕਿਉਂਕਿ ਪਿਆਰ ਕਰਦੀ ਹੈ ਸੰਗਤ, ਸੰਗਤ ਦੀ ਹਾਜ਼ਰੀ ਦੇ ਵਿੱਚ ਇਹ ਨੌਜਵਾਨ ਜੀ ਆਇਆਂ ਨੂੰ, ਦੁਨੀਆ ਤੈਨੂੰ ਪਿਆਰ ਕਰਦੀ ਹੈ। ਸੋ ਜੁਗ ਜੁਗ ਜਵਾਨੀਆਂ ਮਾਣ ਨੌਜਵਾਨ। ਆ ਸ਼ੀਲੂ ਨੇ ਆਪਣਾ ਜ਼ਖਮ ਦਿਖਾਇਆ, ਪੈਰ ਦੇ ਉੱਪਰ ਗਹਿਰਾ ਜ਼ਖਮ ਹੈ, ਪਰ ਸੰਗਤ ਦੇ ਪਿਆਰ ਕਰਕੇ ਆਇਆ। ਕਹਿੰਦਾ ਉਸਤਾਦ ਜੀ ਮੈਂ ਕੱਲ ਵੀ ਨਹੀਂ ਖੇਡ ਸਕਿਆ, ਮੈਂ ਅੱਜ ਵੀ ਖੇਡ ਨਹੀਂ ਸਕਦਾ, ਆਹ ਦੇਖੋ ਜ਼ਖਮ ਵੱਡਾ ਹੈ। ਸੋ ਦਾਰੇ ਦੇ ਨਾਲ ਪਿਆਰ ਹੈ, ਦਾਰੇ ਗਿੱਲ ਦੇ ਨਾਲ, ਇਸ ਕਰਕੇ ਇਹ ਸਾਡੇ ਕੋਲ ਪੁੱਜਿਆ ਹੈ। ਜਿਹੜੇ ਜਿਹੜੇ ਸ਼ੀਲੂ ਨੂੰ ਪਿਆਰ ਕਰਦੇ ਉਹਦੀ ਚੜ੍ਹਦੀ ਕਲਾ ਦੇ ਵਾਸਤੇ ਇੱਕ ਵਾਰੀ ਜ਼ੋਰਦਾਰ ਜ਼ੋਰਦਾਰ ਤਾੜੀਆਂ ਮਾਰ ਦਿਓ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਸ਼ੀਲੂ ਤੇਰਾ ਆਉਣਾ ਹੀ ਮੁਬਾਰਕ ਹੈ, ਬਹੁਤ ਬਹੁਤ ਤੇਰਾ ਧੰਨਵਾਦ ਕਰਦੇ ਆ, ਕਿਉਂਕਿ ਸੱਟਾਂ ਜਦੋਂ ਲੱਗ ਜਾਂਦੀਆਂ ਫਿਰ ਮਾਮਲਾ ਗੜਬੜ ਹੋ ਜਾਂਦਾ ਹੈ। ਸ਼ੀਲੂ ਦੁਨੀਆ ਦਾ ਵੱਡਾ ਖਿਡਾਰੀ ਹੈ, ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਹੈ, ਕਿਉਂਕਿ ਸੀਜ਼ਨ ਬਹੁਤ ਲੰਬਾ ਚੱਲਿਆ। ਸੋ ਇਹਨਾਂ ਨੇ ਖੇਡ ਕੇ ਖੇਡ ਕਬੱਡੀ ਲੋਕਾਂ ਦਾ ਐਂਟਰਟੇਨਮੈਂਟ ਕੀਤਾ, ਮਨੋਰੰਜਨ ਦਿੱਤਾ ਪੂਰੇ ਪੰਜਾਬ ਹਰਿਆਣੇ ਦੇ ਵਿੱਚ। ਪਰ ਸੱਟਾਂ ਜਦੋਂ ਲੱਗ ਜਾਂਦੀਆਂ ਤੇ ਵਾਕਿਆ ਪਹਿਲੋਂ ਆ ਕੇ ਮੈਨੂੰ ਜ਼ਖਮ ਦਿਖਾਇਆ, ਜਿੱਥੋਂ ਜਿੱਥੋਂ ਦੀ ਸ਼ੀਲੂ ਜਾਵੇਗਾ ਜ਼ੋਰਦਾਰ ਮਾਰ ਦਿਓ। ਇਹ ਚਹੇਤਾ ਕਬੱਡੀ ਖਿਡਾਰੀ ਹੈ। ਇਹੋ ਜਿਹੇ ਪਲੇਅਰ ਪੈਦਾ ਹੋਣ ਦੇ ਵਾਸਤੇ ਇਹ ਸਾਲਾਂ ਦੀ ਗੱਲ ਨਹੀਂ ਹੁੰਦੀ, ਸਦੀਆਂ ਬਾਅਦ ਇਹੋ ਜਿਹੇ ਰੁਸਤਮ ਜਿਹੜੇ ਹੈ ਉਹ ਆਪਣੇ ਪਿੰਡ ਦਾ, ਆਪਣੀ ਸਟੇਟ ਦਾ, ਆਪਣੇ ਦੇਸ਼ ਦਾ, ਆਪਣੇ ਖੇਡ ਦਾ ਨਾਮ ਰੌਸ਼ਨ ਕਰਦੇ ਦੁਨੀਆ ਦੇ ਵਿੱਚ।